ਕਿ ਪਾਣੀ ਨੂੰ ਸਾਫ਼ ਕੀਤਾ ਜਾਵੇ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਲੋਕ ਪੀੜਤ।
1515 ESP ਨੂੰ ਇੱਥੇ ਸਤਲੁਜ ਵਗਦਾ ਸੀਗਾ ਤੇ ਗੁਰੂ ਨਾਨਕ ਦੇਵ ਜੀ ਨੇ ਵਰ ਦਿੱਤਾ ਵੀ ਇਹ ਸੱਤ ਕੋਹ ਦੇ ਉੱਤੇ ਜਾ ਕੇ ਚੱਲੇਗਾ ਔਰ ਇੱਥੇ ਬੁੱਢਾ ਹੋ ਕੇ ਚੱਲੇਗਾ, ਪਰ ਸਾਡੇ ਸ਼ਹਿਰ ਵਾਸੀਆਂ ਨੇ ਇਹਨੂੰ ਗੰਦਾ ਨਾਲਾ ਬਣਾਤਾ।
ਪਹਿਲਾਂ ਤਾਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਲੱਗ ਰਹੀਆਂ ਨਾ ਡੈਂਗਾਂ ਲੱਗ ਰਹੀਆਂ ਨੇ, ਡੈਂਗਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਖਤਰਨਾਕ ਨੇ। ਇਹਦੇ ਵਿੱਚ ਤੇਜ਼ਾਬ ਪੈਂਦਾ, ਕੈਮੀਕਲ ਪੈਂਦਾ, ਬਹੁਤ ਜ਼ਿਆਦਾ ਖਤਰਨਾਕ ਆ। ਤੁਰੰਤ ਪ੍ਰਭਾਵ ਦੇ ਨਾਲ ਨਵੀਆਂ ਜਿਹੜੀਆਂ ਡੈਂਗਾਂ, ਪਹਿਲੀ ਗੱਲ ਤਾਂ ਉਹ ਬੰਦ ਕੀਤੀਆਂ ਜਾਣ। ਸਾਡੇ ਸੱਜਣ ਬੇਲੀ ਕਈ ਇਦਾਂ ਦੀਆਂ ਗੱਲਾਂ ਕਰਦੇ ਨੇ ਵੀ ਕਹਿੰਦੇ ਯਾਰ ਉਹ ਪਾਣੀ ਇੰਨਾ ਟਰੀਟਮੈਂਟ ਹੋ ਕੇ ਇੰਨਾ ਸਾਫ਼ ਹੋ ਜਾਂਦਾ, ਜਿਹੜਾ ਤੁਸੀਂ ਪਾਣੀ ਪੀਂਦੇ ਹੋ, ਉਹਦੇ ਨਾਲ ਵੀ ਸਾਫ਼ ਹੁੰਦਾ। ਮੈਂ ਇੱਕ ਗੱਲ ਕਹਿਣਾ, ਜੇ ਪਾਣੀ ਇੰਨਾ ਸਾਫ਼ ਆ ਫਿਰ ਉਹਨੂੰ ਦੁਬਾਰਾ ਕਿਉਂ ਨਹੀਂ ਵਰਤ ਲੈਂਦੇ? ਧਰਤੀ ਦੇ ਵਿੱਚੋਂ ਨਵਾਂ ਪਾਣੀ ਕਿਉਂ ਕੱਢਿਆ ਜਾ ਰਿਹਾ? ਜੇ ਪਾਣੀ ਇੰਨਾ ਹੀ ਸਾਫ਼ ਆ, ਉਹਨੂੰ ਦੁਬਾਰਾ ਤੁਸੀਂ ਇੰਡਸਟਰੀ ਦੇ ਵਿੱਚ ਵੀ ਵਰਤ ਲਓ, ਉਹਨੂੰ ਦਰਿਆ ਦੇ ਵਿੱਚ ਕਿਉਂ ਪਾਇਆ ਜਾਂਦਾ ਫਿਰ? ਔਰ ਲੁਧਿਆਣਾ ਸ਼ਹਿਰ ਤੇ ਜਿਹੜੀ ਇਹ ਕਲੋਨੀਆਂ ਕੱਟ ਹੋ ਰਹੀਆਂ, ਇਹ ਵੀ ਬੰਦ ਕੀਤੀਆਂ ਜਾਣ ਔਰ ਜਿਹੜੀ ਇੰਡਸਟਰੀ ਵੀ ਬੰਦ ਕੀਤੀ ਜਾਵੇ। ਇਹ ਕੋਈ ਪਾਲਿਸੀ ਲਿਆ ਕੇ ਕਿਸੇ ਹੱਬ ਬਣਾਓ, ਇੰਡਸਟਰੀਅਲ ਹੱਬ ਬਣਨਾ ਚਾਹੀਦਾ, ਇੰਡਸਟਰੀ ਨੂੰ ਇੱਕ ਪਾਸੇ ਲੈ ਕੇ ਜਾਣ ਇਹ, ਉਹ ਨਾ ਕਿ ਇੱਥੇ ਲੁਧਿਆਣੇ ਦੇ ਵਿੱਚ। ਸੀਵਰੇਜ ਓਵਰ ਕਪੈਸਿਟੀ ਹੋਇਆ ਫਿਰਦਾ ਵਾ ਇਹਨਾਂ ਦਾ, ਉਹ ਡੈਂਗਾ ਦਾ ਪਾਣੀ ਜਿਹੜਾ ਰੋਡਾਂ ਦੇ ਉੱਤੇ ਆ ਜਾਂਦਾ ਵਾ। ਸੋ ਸਰਕਾਰ ਇਹਦੇ ਲਈ ਪਾਲਿਸੀ ਲੈ ਕੇ ਆਵੇ।
ਕਿਸੇ ਸਿਆਣੇ ਨੇ ਕਿਹਾ ਕਿ ਵਾਤਾਵਰਨ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਹੈ, ਤਾਂ ਇਹ ਗੱਲ ਹੁਣ ਤੁਹਾਡੇ ਲਈ ਵੀ ਜ਼ਰੂਰੀ ਹੈ ਤੇ ਸਾਡੇ ਲਈ ਵੀ ਜ਼ਰੂਰੀ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਅੱਜ ਵੇਰਕਾ ਮਿਲਕ ਪਲਾਂਟ ਦੇ ਕੋਲ ਮੌਜੂਦ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਾਲੇ ਪਾਣੀ ਨੂੰ ਲੈ ਕੇ ਇੱਕ ਮੋਰਚਾ ਕੱਢਿਆ ਗਿਆ, ਕਿਉਂਕਿ ਮੋਰਚੇ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜਾ ਇੱਕ ਮੰਗ ਰੱਖੀ ਗਈ ਹੈ ਕਿ ਜਿਹੜਾ ਕਾਲੇ ਪਾਣੀ ਹੈ ਉਹਨਾਂ ਨੂੰ ਜਿਹੜਾ ਸਾਫ਼ ਕੀਤਾ ਜਾਵੇ, ਤਾਂ ਕਿ ਉਹ ਜਿਹੜਾ ਪਾਣੀ ਹੈ ਦੁਬਾਰਾ ਤੋਂ ਜਿਹੜਾ ਵਰਤ ਕੇ ਉਸ ਦਾ ਦੁਬਾਰਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਕਾਲੇ ਪਾਣੀ ਨੂੰ ਲੈ ਕੇ ਕਈ ਲੋਕ ਜਿਹੜਾ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਪੀੜਤ ਨੇ। ਤਾਂ ਅੱਜ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਵੇਰਕਾ ਮਿਲਕ ਪਲਾਂਟ ਦੇ ਕੋਲ ਤਮਾਮ ਕਿਸਾਨ ਜਥੇਬੰਦੀਆਂ ਤੇ ਤਮਾਮ ਜਿਹੜੇ ਲੁਧਿਆਣਾ ਦੇ ਆਸ-ਪਾਸ ਦੇ ਜਿਹੜੇ ਪਿੰਡ ਨੇ, ਉਹਨਾਂ ਵੱਲੋਂ ਜਿਹੜਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਕਾਲੇ ਪਾਣੀ ਨੂੰ ਲੈ ਕੇ। ਤਾਂ ਤਸਵੀਰ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਜਿਹੜਾ ਅੱਜ ਕਾਲੇ ਪਾਣੀਆਂ ਦੇ ਪੋਸਟਰ ਲੈ ਕੇ ਇਹ ਜਿਹੜੇ ਤਮਾਮ ਕਿਸਾਨ ਜਥੇਬੰਦੀਆਂ ਨੇ ਉਹ ਅੱਜ ਇੱਥੇ ਪਹੁੰਚੀਆਂ ਨੇ। ਤਾਂ ਜਿਹੜਾ ਮੰਗਾਂ ਰੱਖੀਆਂ ਗਈਆਂ ਨੇ ਕਿ ਜਿਹੜੇ ਬੁੱਢੇ ਨਾਲੇ ਦਾ ਜਿਹੜਾ ਪਾਣੀ ਹੈ ਉਹ ਕਈ ਸਾਲਾਂ ਤੋਂ ਜਿਹੜਾ ਦਰਿਆ ਦੇ ਵਿੱਚ ਜਿਹੜਾ ਕਾਲਾ ਪਾਣੀ ਹੈ ਉਹ ਦਰਿਆਵਾਂ ਦੇ ਵਿੱਚ ਸਿੱਟਿਆ ਜਾ ਰਿਹਾ, ਮਿਲਾਇਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜਾ ਲੋਕ ਜਿਹੜੇ ਬਿਮਾਰੀਆਂ ਤੋਂ ਪੀੜਤ ਨੇ, ਕਿਉਂਕਿ ਇਹ ਜਿਹੜਾ ਕਾਲਾ ਪਾਣੀ ਹੈ ਉਹ ਲੋਕਾਂ ਨੂੰ ਬਿਮਾਰੀਆਂ ਦੇ ਰਿਹਾ। ਤਾਂ ਅੱਜ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੋਸਟਰ ਲੈ ਕੇ ਤਮਾਮ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਤਾਂ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ चारों तरफ बढ़ाओ जागरूकता, पर्यावरण आज की है आवश्यकता। ਤਾਂ ਇਸ ਤਰ੍ਹਾਂ ਦੇ ਜਿਹੜੇ ਕਈ ਤਰੀਕੇ ਦੇ ਜਿਹੜੇ ਪੋਸਟਰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਤਾਂ ਜਿਹੜੇ ਤਮਾਮ ਕਿਸਾਨ ਜਥੇਬੰਦੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਪਹੁੰਚੀਆਂ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਕਿ ਅੱਜ ਦਾ ਜਿਹੜਾ ਇਹ ਮੋਰਚਾ ਵਾ ਇਹ ਕੱਢਿਆ ਗਿਆ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਮੋਰਚਾ ਕਿੰਨੀ ਦੇਰ ਤੱਕ ਚੱਲੇਗਾ, ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ, ਅੱਜ ਦਾ ਮੋਰਚਾ ਕੱਢਿਆ ਤੇ ਅੱਜ ਮੋਰਚੇ 'ਚ ਪਹੁੰਚੇ?
ਇਹ ਅੱਜ ਬੁੱਢੇ ਦਰਿਆ ਦੇ ਬਾਰੇ ਮੋਰਚਾ ਕੱਢਿਆ ਗਿਆ, ਜਿਹੜਾ ਇੰਡਸਟਰੀ ਨੇ, ਹੌਜ਼ਰੀ ਨੇ ਜਾਂ ਡੈਂਗ ਵਾਲਿਆਂ ਨੇ ਇਹਦੇ ਵਿੱਚ ਗੰਦਾ ਪਾਣੀ ਪਾ ਕੇ ਕਿੱਥੇ ਬੁੱਢਾ ਦਰਿਆ ਸੀਗਾ, ਇਹਨੂੰ ਬੁੱਢਾ ਨਾਲਾ ਗੰਦਾ ਨਾਲਾ ਬਣਾਤਾ। ਔਰ ਸਾਰੀ ਇੰਡਸਟਰੀ ਮੂਹਰੇ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਆ, ਜਿਹੜੇ ਬੁੱਢਾ ਦਰਿਆ ਚੱਲਦੇ, ਜਿੱਥੇ ਸਤਲੁਜ ਚੱਲਦਾ ਸੀਗਾ ਉੱਥੇ ਅੱਜ ਬੁੱਢਾ ਹੋ ਕੇ ਚੱਲਣ ਲੱਗਿਆ ਸਤਲੁਜ। ਔਰ ਸੰਗਤਾਂ ਅੱਗੇ ਯੂਨੀਅਨਾਂ ਵੱਲੋਂ ਅੱਜ ਇਹ ਜਿਹੜਾ ਮੋਰਚਾ ਖੋਲ੍ਹਿਆ ਗਿਆ ਵੀ ਇਹਨੂੰ ਸਾਫ਼ ਕੀਤਾ ਜਾਵੇ ਔਰ ਪਾਣੀ ਪੀਣ ਯੋਗ ਕਰਿਆ ਜਾਵੇ ਔਰ ਇਸ ਵਿੱਚ ਲੋਕ ਇਸ਼ਨਾਨ ਕਰਨ ਨਹਾਉਣ ਇਹਦੇ ਵਿੱਚ।
ਕਈ ਸਮੇਂ ਤੋਂ ਜਿਹੜੀਆਂ ਕੰਪਲੇਂਟਾਂ ਦਿੱਤੀਆਂ ਜਾ ਰਹੀਆਂ ਕਿ ਇਹ ਪਾਣੀ ਨੂੰ ਸਾਫ਼ ਕੀਤਾ ਜਾਵੇ, ਕਿਉਂਕਿ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਲੋਕ ਪੀੜਤ ਨੇ।
ਇਹ ਬਿਮਾਰੀਆਂ ਅਸੀਂ ਆਪ ਹੀ ਪੈਦਾ ਕੀਤੀਆਂ, ਸਾਡੀਆਂ ਡੈਂਗਾਂ ਨੇ ਜਾਂ ਸਾਰੀ ਇੰਡਸਟਰੀ ਨੇ। ਜਿਹੜੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਸੀਗੀ, ਇਹਨੂੰ ਵਧਾਉਣਾ, ਸ਼ਹਿਰ ਨੂੰ ਵਧਾਉਣ ਲਈ ਬਖਸ਼ਿਸ਼ ਕੀਤੀ ਸੀਗੀ। ਜਿੱਥੇ 1515 ESP ਨੂੰ ਇੱਥੇ ਸਤਲੁਜ ਵਗਦਾ ਸੀਗਾ, ਇਹ ਗੁਰੂ ਨਾਨਕ ਦੇਵ ਜੀ ਨੇ ਵਰ ਦਿੱਤਾ ਵੀ ਇਹ ਸੱਤ ਕੋਹ ਦੇ ਉੱਤੇ ਜਾ ਕੇ ਚੱਲੇਗਾ ਔਰ ਇੱਥੇ ਬੁੱਢਾ ਹੋ ਕੇ ਚੱਲੇਗਾ, ਪਰ ਸਾਡੇ ਸ਼ਹਿਰ ਵਾਸੀਆਂ ਨੇ ਇਹਨੂੰ ਗੰਦਾ ਨਾਲਾ ਬਣਾਤਾ। ਔਰ ਮੈਂ ਸਾਰੀ ਸੰਗਤ ਅੱਗੇ, ਅਗਰ ਲੁਧਿਆਣਾ ਸ਼ਹਿਰ ਅੱਗੇ ਅਪੀਲ ਕਰਦਾ ਵੀ ਇਹਨੂੰ ਆਪਾਂ ਸਾਫ਼ ਕਰੀਏ ਔਰ ਆਪਣਾ ਸਾਰਿਆਂ ਦਾ ਫਰਜ਼ ਆ, ਇਕੱਲੀ ਯੂਨੀਅਨ ਦਾ ਨਹੀਂ ਫਰਜ਼, ਕਿਸਾਨ ਯੂਨੀਅਨ ਦਾ ਨਹੀਂ ਫਰਜ਼, ਇਹ ਸਾਡਾ ਸ਼ਹਿਰ ਵਾਸੀਆਂ ਦਾ ਫਰਜ਼ ਹੈ।
ਤੇ ਅੱਜ ਕਿਹੜੇ ਕਿਹੜੇ ਜਥੇਬੰਦੀਆਂ ਪਹੁੰਚੀਆਂ ਨੇ ਇਸ ਮੋਰਚੇ ਦੇ?
ਅੱਜ ਕਿਸਾਨ ਯੂਨੀਅਨ ਸਭ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਕਿਸਾਨ ਯੂਨੀਅਨ ਅੱਜ ਸਾਰੀਆਂ ਪਹੁੰਚੀਆਂ। ਮੈਂ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਆਪ ਨੇਕ ਸਿੰਘ ਸੇਖੇਵਾਲ, ਗੁਰਦੁਆਰਾ ਗਊ ਘਾਟ ਦੇ ਮੁੱਖ ਸੇਵਾਦਾਰ ਦੇ ਹੋਣ ਨਾਤੇ ਵੀ ਇੱਥੇ ਮੈਂ ਪਹੁੰਚਿਆ।
ਅੱਜ ਇਹ ਜਿਹੜਾ ਮੋਰਚਾ ਵਾ ਹੁਣ ਕਿੰਨੇ ਵਜੇ ਜਿਹੜਾ ਕੱਢਿਆ ਜਾਵੇ, ਕਿਉਂਕਿ ਤਿਆਰੀਆਂ ਚੱਲ ਰਹੀਆਂ ਨੇ, ਪੋਸਟਰ ਲੈ ਕੇ ਅਲੱਗ-ਅਲੱਗ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਤੁਹਾਡਾ ਸਾਥ ਦੇਣ ਵਾਸਤੇ, ਤੇ ਕਈ ਜਿਹੜੇ ਪਿੰਡ ਨੇ ਉਹ ਪਾਣੀਆਂ ਦੀਆਂ ਬੋਤਲਾਂ ਲੈ ਕੇ ਪਹੁੰਚੇ ਨੇ, ਕਹਿੰਦੇ ਨੇ ਕਿ 450-400 ਫੁੱਟ ਦੇ ਨੀਚੇ ਜਿਹੜਾ ਪਾਣੀ ਹੈ ਉਹ ਵੀ ਜਿਹੜਾ ਹੁਣ ਜਿਹੜਾ ਕਾਲਾ ਹੋ ਚੁੱਕਾ ਵਾ।
ਇਹ ਜਿਹੜੀ ਇਹ ਡੈਂਗ ਇੰਡਸਟਰੀ ਆ ਨਾ, ਜਿਹੜੀ ਵੱਡੀ ਇੰਡਸਟਰੀ ਹੈਗੀ ਆ, ਇਹਨਾਂ ਨੇ ਆਪਣੇ ਅੰਦਰ ਵੱਡੇ ਵੱਡੇ ਬੋਰ ਕਰਕੇ ਇਹਦੇ ਵਿੱਚ ਗੰਦਾ ਪਾਣੀ ਪਾਤਾ ਔਰ ਉਹ ਜਿਹੜਾ ਸਾਰੇ ਪਾਸੇ ਆਸੇ-ਪਾਸੇ ਸਾਡੇ ਪੰਜਾਬ ਦੇ ਵਿੱਚ ਫੈਲ ਰਿਹਾ ਜਿਹੜਾ ਇਹ ਕੈਮੀਕਲ ਵਾਲਾ ਪਾਣੀ ਆ, ਇਹ ਸਾਡੇ ਕੈਂਸਰ, ਸਾਡੀ ਬਿਮਾਰੀ ਅਸੀਂ ਆਪਣੇ ਆਪ ਹੀ ਇਹ ਸਾਰੀਆਂ ਕਰ ਰਹੇ ਹਾਂ। ਔਰ ਸਾਰੀ ਇੰਡਸਟਰੀ ਮੂਹਰੇ ਬੇਨਤੀ ਕਰਾਂਗੇ ਵੀ ਇਹਨੂੰ ਆਪਾਂ ਆਪ ਸੁਧਾਰੀਏ। ਜਿਹੜਾ ਪਾਣੀ ਆ, ਕੋਈ ਇਹ ਬੂਟੇ ਇਹੋ ਜਿਹੇ ਲਾ ਕੇ ਹੁਣ ਪਾਣੀ ਦਿੱਤਾ ਜਾਵੇ, ਜਿਹੜੇ ਬੂਟੇ ਵੀ ਹਰਿਆਲੀ ਵੀ ਹੋਵੇ ਔਰ ਵਾਤਾਵਰਨ ਵੀ ਵਧੀਆ ਹੋਵੇ।
ਕੀ ਕਹਿਣਾ ਅੱਜ ਦਾ ਜਿਹੜੇ ਤੁਸੀਂ ਮੋਰਚੇ ਵਿੱਚ ਪਹੁੰਚੇ ਹੋ ਤੇ ਤਮਾਮ ਜਿਹੜੇ ਜਥੇਬੰਦੀਆਂ ਤੁਹਾਡੇ ਨਾਲ ਪਹੁੰਚੀਆਂ?
ਦੇਖੋ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਜੀ ਨੇ ਵੀ ਕਹੀਆਂ ਨੇ ਤੇ ਅਨੇਕ ਸਿੰਘ ਨੇ ਵੀ ਕਹੀਆਂ। ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਦੇਖੋ, ਇਹ ਜਿਹੜਾ ਫੈਕਟਰੀਆਂ ਦਾ ਪਾਣੀ ਬੁੱਢੇ ਦਰਿਆ ਵਿੱਚ ਪਾਇਆ ਜਾ ਰਿਹਾ ਔਰ ਬੁੱਢੇ ਦਰਿਆ ਚੋਂ ਚੱਕ ਕੇ ਸਤਲੁਜ ਦੇ ਵਿੱਚ ਪਾਇਆ ਜਾ ਰਿਹਾ। ਸਤਲੁਜ ਦਾ ਪਾਣੀ ਤਾਂ ਸਾਰੇ ਪੀਂਦੇ ਨੇ, ਉੱਥੇ ਪਸ਼ੂ ਵੀ ਪੀਂਦੇ ਨੇ, ਜਨਤਾ ਵੀ ਪਾਣੀ ਪੀਂਦੀ ਹੈ। ਜਿਹੜਾ ਦੇਖੋ, ਇਹ ਜਿਹੜੇ ਨਾਲ ਲੱਗਦੇ ਬੋਰ ਹੁੰਦੇ ਆ ਨਾ, ਖੇਤੀਬਾੜੀ ਵੀ ਹੁੰਦੀ ਹੈ, ਠੀਕ ਹੈ ਨਾ, ਉਹ ਵੀ ਜਿਹੜੀ ਆ ਇਹ ਸਤਲੁਜ ਦੇ ਵਿੱਚ ਜਿਹੜੀ ਹੁੰਦੀ ਆ, ਸਾਰਾ ਪਾਣੀ ਜਿਹੜਾ ਡਾਇਰੈਕਟਲੀ ਉਹਨੂੰ ਵਿੱਚ ਜਾ ਰਿਹਾ, ਠੀਕ ਹੈ ਨਾ। ਇਹਦੇ ਨਾਲ ਜਿਹੜੀਆਂ ਚਮੜੀ ਦੇ ਰੋਗ ਹੋ ਰਹੇ ਆ, ਕੈਂਸਰ ਜਿਹੀਆਂ ਬਿਮਾਰੀਆਂ, ਲੋਕਾਂ ਦੇ ਗੁਰਦੇ, ਹਾਰਟ ਨੂੰ ਪ੍ਰੋਬਲਮ ਆ ਰਹੀ ਹੈ, ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ।
ਇਹ ਜਿਹੜਾ ਸਰਕਾਰ ਨੂੰ ਚਾਹੀਦਾ, ਪਹਿਲਾਂ ਤਾਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਲੱਗ ਰਹੀਆਂ ਨਾ ਡੈਂਗਾਂ ਲੱਗ ਰਹੀਆਂ ਨੇ, ਡੈਂਗਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਖਤਰਨਾਕ ਨੇ, ਇਹਦੇ ਵਿੱਚ ਤੇਜ਼ਾਬ ਪੈਂਦਾ, ਕੈਮੀਕਲ ਪੈਂਦਾ, ਬਹੁਤ ਜ਼ਿਆਦਾ ਖਤਰਨਾਕ ਆ। ਤੁਰੰਤ ਪ੍ਰਭਾਵ ਦੇ ਨਾਲ ਨਵੀਆਂ ਜਿਹੜੀਆਂ ਡੈਂਗਾਂ, ਪਹਿਲੀ ਗੱਲ ਤਾਂ ਉਹ ਬੰਦ ਕੀਤੀਆਂ ਜਾਣ ਔਰ ਇੱਕ ਸਰਕਾਰ ਪਾਲਿਸੀ ਲੈ ਕੇ ਆਵੇ ਪੰਜਾਬ ਦੇ ਵਿੱਚ, ਕੋਈ ਜਿੱਥੇ ਫਸਲ ਨਹੀਂ ਹੁੰਦੀ ਜਿਹੜੇ ਏਰੀਏ, ਫਰਜ਼ ਕਰੋ ਕਿ ਗੜ੍ਹਸ਼ੰਕਰ ਦਾ ਜਿਹੜਾ ਏਰੀਆ ਵਾ, ਉੱਥੇ ਪਥਰੀਲੀ ਧਰਤੀ ਆ ਹਿਮਾਚਲ ਦੇ ਨਾਲ ਲੱਗਦੀ, ਉਹਦੇ ਵਿੱਚ ਖੇਤੀਬਾੜੀ ਨਹੀਂ ਹੋ ਸਕਦੀ, ਉੱਥੇ ਜ਼ਮੀਨਾਂ ਵਿਹਲੀਆਂ ਪਈਆਂ ਨੇ, ਉਹਦੇ ਵਿੱਚ ਜਿਹੜੀ ਆ ਫੈਕਟਰੀ ਉਧਰਲੇ ਪਾਸੇ ਇਹ ਲਾ ਦੇਣਾ, ਉੱਥੇ ਨਹਿਰਾਂ ਕੱਢਣ, ਨਹਿਰਾਂ ਕੱਢ ਕੇ ਜਿਹੜਾ ਫੈਕਟਰੀ ਦਾ ਪਾਣੀ ਆ ਉਹ ਨਹਿਰ ਦੇ ਵਿੱਚ ਪਾਣ, ਅੱਗੇ ਜਾ ਕੇ ਸਰਕਾਰ ਆਪਣਾ ਪਲਾਂਟ ਲਾਵੇ, ਉਹਨੂੰ ਪਲਾਂਟ ਕਰ ਦੇ ਵਿੱਚੋਂ ਜਿਹੜਾ ਪਾਣੀ ਆ ਸਾਫ਼ ਕਰਕੇ ਅੱਗੇ ਕਿਸੇ ਦਰਖਤਾਂ ਨੂੰ ਦਿੱਤਾ ਜਾਵੇ, ਕੋਈ ਜੰਗਲ ਲਾ ਲਵੇ ਦਰਖਤ, ਉਹ ਜਿਹੜੀ ਵਿਹਲੀ ਜ਼ਮੀਨ ਪਈ ਆ, ਇਹ ਜਿਹੜਾ ਪਾਣੀ ਆ ਜੰਗਲ ਦੇ ਲਈ ਵਰਤ ਲਏ, ਲੇਕਿਨ ਇਹ ਜਿਹੜਾ ਪਾਣੀ ਆ ਦਰਿਆ ਦੇ ਵਿੱਚ ਪਾ ਕੇ ਜਨਤਾ ਦੇ ਨੁਕਸਾਨ ਨਾ ਕਰੇ। ਸਰਕਾਰ ਆਪ ਦਾ ਵੀ ਨੁਕਸਾਨ ਕਰ ਰਹੀ ਹੈ, ਕਿਉਂਕਿ ਜਦ ਲੋਕ ਬਿਮਾਰ ਹੋਣਗੇ ਸਰਕਾਰ ਦਾ ਵੀ ਹਸਪਤਾਲਾਂ ਦੇ ਵਿੱਚ ਆਮਦ ਵਧਣੀ ਆ, ਉਹਦੇ ਲਈ ਵੱਧ ਸਾਨੂੰ ਡਾਕਟਰਾਂ ਦੀ ਲੋੜ ਆ, ਵੱਧ ਹਸਪਤਾਲਾਂ ਦੀ ਲੋੜ ਆ, ਠੀਕ ਹੈ ਨਾ। ਜਨਤਾ ਦਾ ਵੀ ਨੁਕਸਾਨ ਹੁੰਦਾ, ਸਰਕਾਰ ਦਾ ਵੀ ਨਾ, ਔਰ ਵਾਤਾਵਰਨ ਦਾ ਵੀ ਜਿਹੜਾ ਉਹ ਬਹੁਤ ਵੱਡਾ ਨੁਕਸਾਨ ਹੋ ਰਿਹਾ। ਸਰਕਾਰ ਇਹਦੇ ਤੇ ਕੋਈ ਪਾਲਿਸੀ ਲੈ ਕੇ ਆਵੇ। ਇਹ ਜਿਹੜਾ ਡੈਂਗਾ ਵਾ ਇਹ ਵਿੱਚ ਕਰਦੇ ਨੇ, ਇੱਕ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਉਹ ਜੀ ਟਰੀਟਮੈਂਟ ਹੋ ਕੇ ਪਾਣੀ ਵਿੱਚ ਦਾ। ਸਾਡੇ ਸੱਜਣ ਵੇਲੀ ਕਈ ਇਦਾਂ ਦੀਆਂ ਗੱਲਾਂ ਕਰਦੇ ਨੇ ਵੀ ਕਹਿੰਦੇ ਯਾਰ ਉਹ ਪਾਣੀ ਇੰਨਾ ਟਰੀਟਮੈਂਟ ਹੋ ਕੇ ਇੰਨਾ ਸਾਫ਼ ਹੋ ਜਾਂਦਾ, ਜਿਹੜਾ ਤੁਸੀਂ ਪਾਣੀ ਪੀਂਦੇ ਹੋ ਉਹਦੇ ਨਾਲ ਵੀ ਸਾਫ਼ ਹੁੰਦਾ। ਮੈਂ ਇੱਕ ਗੱਲ ਕਹਿਣਾ, ਜੇ ਪਾਣੀ ਇੰਨਾ ਸਾਫ਼ ਆ ਫਿਰ ਉਹਨੂੰ ਦੁਬਾਰਾ ਕਿਉਂ ਨਹੀਂ ਵਰਤ ਲੈਂਦੇ? ਧਰਤੀ ਦੇ ਵਿੱਚੋਂ ਨਵਾਂ ਪਾਣੀ ਕਿਉਂ ਕੱਢਿਆ ਜਾ ਰਿਹਾ? ਜੇ ਪਾਣੀ ਇੰਨਾ ਹੀ ਸਾਫ਼ ਆ ਉਹਨੂੰ ਦੁਬਾਰਾ ਤੁਸੀਂ ਇੰਡਸਟਰੀ ਦੇ ਵਿੱਚ ਵੀ ਵਰਤ ਲਓ, ਉਹਨੂੰ ਦਰਿਆ ਦੇ ਵਿੱਚ ਕਿਉਂ ਪਾਇਆ ਜਾਂਦਾ ਫਿਰ? ਸੋ ਇਹ ਗੱਲ ਆ ਵੀ ਇਹ ਗੱਲਾਂ ਝੂਠੀਆਂ ਨੇ, ਪਾਣੀ ਨੂੰ ਪੀ ਲਓ। ਮੈਂ ਤਾਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਉਹ ਟਰੀਟਮੈਂਟ ਕਰਕੇ ਪਾਣੀ ਪਾਇਆ ਜਾਂਦਾ, ਬਹੁਤ ਸਾਫ਼ ਹੋ ਜਾਂਦਾ ਪਾਣੀ, ਉਹਨੂੰ ਇੱਕ ਗਲਾਸ ਭਰ ਕੇ ਉਹਨੂੰ ਪਿਲਾਇਆ ਜਾਣਾ ਚਾਹੀਦਾ, ਚਾਹੇ ਕੋਈ ਅਫਸਰ ਆ, ਚਾਹੇ ਉਹ ਜਿਹੜੇ ਆਮ ਜਨਤਾ ਵੀ ਜਿਹੜੀ ਆ ਇੰਡਸਟਰੀ ਵਾਲੇ ਉਹਦੇ ਖਾਤਰ ਬਹਿਸ ਕਰਦੇ ਨੇ। ਇੰਡਸਟਰੀ ਨਾਲ ਵੀ ਦੇਖੋ ਇੰਡਸਟਰੀ ਦੀ ਵੀ ਲੋੜ ਆ, ਲੇਕਿਨ ਇਹਦੇ ਲਈ ਕੋਈ ਪਾਲਿਸੀ ਲੈ ਕੇ ਆਉਣੀ ਚਾਹੀਦੀ ਆ। ਇੰਡਸਟਰੀ ਤੋਂ ਬਗੈਰ ਵੀ ਸਰਨਾ, ਇੰਡਸਟਰੀ ਸਿਰਫ ਪੰਜਾਬੀਆਂ ਦੀ ਲੱਗੇ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਆ ਕੇ ਉਹ ਆਉਂਦੇ ਨੇ ਕਿਉਂਕਿ ਧਰਤੀ ਦੇ ਵਿੱਚ ਪਾਣੀ ਨੇੜੇ ਆ, ਉਹਨਾਂ ਨੂੰ ਇੰਡਸਟਰੀ ਨੂੰ ਪਾਣੀ ਦੀ ਲੋੜ ਆ। ਖੇਤੀਬਾੜੀ ਦੇ ਵਿੱਚ ਤਾਂ ਪਾਣੀ ਇੰਨਾ ਵਰਤਿਆ ਨਹੀਂ ਜਾ ਰਿਹਾ, ਖੇਤੀਬਾੜੀ ਦਾ ਬਦਨਾਮ ਕੀਤਾ ਜਾ ਰਿਹਾ ਤੇ ਖੇਤੀਬਾੜੀ ਇੰਨਾ ਪਾਣੀ ਨੁਕਸਾਨ ਹੁੰਦਾ ਜੀ, ਧਰਤੀ ਥੱਲੇ ਪਾਣੀ ਹੇਠਾਂ ਲੈਵਲ ਜਾ ਰਿਹਾ। ਮੋਟਰ ਕਿਸਾਨਾਂ ਦੀ ਜੇ ਇੱਕ ਦਿਨ ਚੱਲਦੀ ਆ, 4 ਦਿਨ ਬੰਦ ਰਹਿੰਦੀ ਆ, ਪੰਜਵੇਂ ਦਿਨ ਕਦੇ 5-7 ਦਿਨਾਂ ਬਾਅਦ ਪਾਣੀ ਲਾਉਂਦਾ ਜ਼ਿਮੀਂਦਾਰ। ਔਰ ਜਿਹੜੀ ਕਣਕ ਦੀ ਫਸਲ ਆ ਉਹਨੂੰ ਤਾਂ 2 ਮਹੀਨਿਆਂ ਬਾਅਦ ਪਾਣੀ ਲਾਉਂਦਾ, ਪੂਰੀ ਕਣਕ ਨੂੰ 3-4 ਪਾਣੀਆਂ ਤੋਂ ਵੱਧ ਨਹੀਂ ਲੱਗਦੇ। ਔਰ ਜੇ ਝੋਨੇ ਦੀ ਲਾਏ, ਝੋਨੇ ਨੂੰ ਵੀ ਇੱਕ ਹਫ਼ਤੇ ਤੋਂ ਪਹਿਲਾਂ ਪਾਣੀ ਨਹੀਂ ਲੱਗਦਾ। ਲੇਕਿਨ ਜਿਹੜੀਆਂ ਇੰਡਸਟਰੀਆਂ ਦੀਆਂ ਜਿਹੜੀਆਂ ਮੋਟਰਾਂ 20-20 40-40 ਦੀਆਂ ਮੋਟਰਾਂ ਲੱਗੀਆਂ ਨੇ, ਸਮਰਸੀਬਲ ਲੱਗੇ ਹੋਏ ਨੇ, ਉਹਦਾ ਦਿਨ ਰਾਤ ਦਿਨ ਰਾਤ ਧੁਲਾਈ ਕਰਦੇ ਨੇ ਕੱਪੜੇ ਨੂੰ, ਉਹਦਾ ਦਿਨ ਰਾਤ ਚੱਲੀ ਜਾਂਦੇ ਨੇ। ਪਾਣੀ ਇੰਡਸਟਰੀ ਦੇ ਵਿੱਚ ਵੱਧ ਖਤਮ ਹੋ ਰਹੀ ਆ, ਔਰ ਜਿਹੜਾ ਉਹਦੇ ਵਿੱਚ ਕੈਮੀਕਲ ਮਿਲਾ ਰਿਹਾ ਜਾਂ ਉਹ ਤੋਂ ਜ਼ਿਆਦਾ ਖਤਰਨਾਕ ਆ। ਪਾਣੀ ਖਤਮ, ਇੰਡਸਟਰੀ ਪਾਣੀ ਖਤਮ ਵੀ ਕਰ ਰਹੀ ਹੈ ਧਰਤੀ ਦਾ, ਔਰ ਪਲੱਸ ਜਿਹੜਾ ਇਹ ਪਾਣੀ ਪ੍ਰਦੂਸ਼ਣ ਵੀ ਕਰਦੀ ਹੈ, ਧਰਤੀ ਦੇ ਹੇਠਲੇ ਪਾਣੀ ਨੂੰ ਗੰਦਾ ਕਰ ਰਹੇ ਨੇ।
ਜਦੋਂ ਇੰਡਸਟਰੀ ਸਾਡੇ ਪੰਜਾਬ ਦੇ ਵਿੱਚ ਆਈ ਹੈ, ਇਹਦੇ ਨਾਲ ਜਿਹੜਾ ਉਦੋਂ ਦਾ ਜਿਹੜਾ ਪਾਣੀ ਦਾ ਲੈਵਲ ਵੀ ਥੱਲੇ ਗਿਆ ਵਾ। ਖੇਤੀਬਾੜੀ ਦੇ ਨਾਲ ਪਾਣੀ ਇੰਨਾ ਥੱਲੇ ਨਹੀਂ ਗਿਆ ਹੈਗਾ। ਸੋ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਸੁਧਾਰ ਕੀਤਾ ਜਾਵੇ, ਤੁਸੀਂ ਕੋਈ ਪਾਲਿਸੀ ਲੈ ਕੇ ਆਓ ਔਰ ਲੁਧਿਆਣਾ ਸ਼ਹਿਰ ਤੇ ਜਿਹੜੀ ਇਹ ਕਲੋਨੀਆਂ ਕੱਟ ਹੋ ਰਹੀਆਂ, ਇਹ ਵੀ ਬੰਦ ਕੀਤੀਆਂ ਜਾਣ ਔਰ ਜਿਹੜੀ ਇੰਡਸਟਰੀ ਵੀ ਬੰਦ ਕੀਤੀ ਜਾਵੇ। ਇਹ ਕੋਈ ਪਾਲਿਸੀ ਲਿਆ ਕੇ ਕਿਸੇ ਹੱਬ ਬਣਾਓ, ਇੰਡਸਟਰੀਅਲ ਹੱਬ ਬਣਨਾ ਚਾਹੀਦਾ। ਇੰਡਸਟਰੀ ਨੂੰ ਇੱਕ ਪਾਸੇ ਲੈ ਕੇ ਜਾਣ ਇਹ, ਉਹ ਨਾ ਕਿ ਇੱਥੇ ਲੁਧਿਆਣੇ ਦੇ ਵਿੱਚ ਕਰਨ। ਸੀਵਰੇਜ ਦਾ ਪਾਣੀ ਜਿਹੜਾ ਵਾ, ਸੀਵਰੇਜ ਓਵਰ ਕਪੈਸਿਟੀ ਹੋਇਆ ਫਿਰਦਾ ਵਾ ਇਹਨਾਂ ਦਾ, ਉਹ ਡੈਂਗਾ ਦਾ ਪਾਣੀ ਜਿਹੜਾ ਰੋਡਾਂ ਦੇ ਉੱਤੇ ਆ ਜਾਂਦਾ ਫਿਰ। ਸੋ ਸਰਕਾਰ ਇਹਦੇ ਲਈ ਪਾਲਿਸੀ ਲੈ ਕੇ ਆਵੇ।
ਪਰਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ ਜੀ।
ਕੀ ਕਹਿਣਾ ਚਾਹੋਗੇ ਅੱਜ ਕਾਲੇ ਪਾਣੀ ਨੂੰ ਲੈ ਕੇ ਜਿਹੜੇ ਸਾਰੇ ਇਕੱਠੇ ਹੋਏ ਨੇ ਪੰਜਾਬ ਦੇ?
ਇਹ ਤਾਂ ਹੁਣ ਆਪਾਂ ਕਹਿ ਦਿੰਦੇ ਨਾ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈ ਰਿਹਾ, ਪਰ ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ 'ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ।
ਭਾਈ ਥੱਲੇ ਕਰ ਲਓ ਜੀ।
ਆਹ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ। ਤੇ ਸਾਡੇ ਪਿੰਡ ਦਾ ਜਿਹੜਾ ਕਿ ਜਗਜੀਤ ਇੰਡਸਟਰੀ ਨੇ ਜਿਹੜਾ ਗੰਦਾ ਪਾਣੀ ਸੀ, ਲਾਹਣ ਵਾਲਾ ਪਾਣੀ ਸੀ, ਉਹਨੂੰ ਬੋਰ ਕਰਕੇ ਧਰਤੀ ਵਿੱਚ ਪਾਉਣ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਰੰਗ ਇਸੇ ਤਰ੍ਹਾਂ ਦਾ ਹੋ ਗਿਆ। ਹੁਣ ਉੱਥੇ ਇੱਕ ਇਥਨੌਲ ਦਾ ਪਲਾਂਟ ਲਗਾਉਣ ਜਾ ਰਹੇ ਆ, ਜਿਸ ਦਾ ਅਸੀਂ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਕੋਲੋਂ ਜਿਹੜਾ ਇਥਨੌਲ ਦਾ ਪਲਾਂਟ ਲੱਗਣ ਨਾਲ ਉਹਨਾਂ ਨੂੰ ਹੋਰ ਉਹਦੇ ਵਾਸਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਦੀ ਲੋੜ ਪੈਣੀ ਆ, ਤੇ ਜਿਹੜਾ ਦੂਸਰਾ ਪਾਣੀ ਉਹ ਕੈਮੀਕਲ ਵਾਟਰ ਆ, ਉਹ ਵੀ ਉਹਨਾਂ ਨੇ ਸਾਡਾ ਜਿਹੜਾ ਪਾਣੀ ਆ ਉਹ ਧਰਤੀ ਵਿੱਚ ਘੱਲਣਾ, ਤਾਂ ਕਿ ਸਾਡਾ ਤਾਂ ਪਹਿਲਾਂ ਹੀ ਪਾਣੀ ਬਹੁਤ ਖਰਾਬ ਆ ਸਾਡੀ। ਨਹੀਂ, ਇਹ ਪਾਣੀ ਹੈ ਜੀ, ਪਾਣੀ ਹੈ।
ਪੀਣ ਵਾਲਾ ਪਾਣੀ
ਇਹਦੇ ਉੱਪਰ ਵੀ ਲਿਖਿਆ ਹੋਇਆ, ਜਿਨ੍ਹਾਂ ਦੇ ਘਰੋਂ ਪਾਣੀ ਭਰਿਆ ਉਹਨਾਂ ਦੇ ਉੱਪਰ ਲਿਖਿਆ ਹੋਇਆ ਆ, ਦਰਸ਼ਨ ਸਿੰਘ ਦੇ ਘਰੋਂ ਪਾਣੀ ਭਰਿਆ ਹੋਇਆ। ਸਕੂਲ ਆ ਸਾਡਾ ਉੱਤੇ, ਇੱਕ ਸਕੂਲ ਆ ਸਾਡੇ ਪਿੰਡ ਆ, ਉੱਥੋਂ ਉੱਤੇ ਪਾਣੀ ਲਿਖਿਆ ਵੀ ਕਿੰਨੇ ਫੁੱਟ ਬੋਰ ਆ।
450 ਫੁੱਟ ਦਾ ਪਾਣੀ ਆ, ਉੱਪਰ ਫੁੱਟ ਲਿਖੇ ਆ, ਜਿੰਨੇ ਜਿੰਨੇ ਫੁੱਟ ਦਾ ਪਾਣੀ ਆ ਉਹ ਬੋਰਾਂ ਦਾ ਉੱਤੇ ਵੇਰਵਾ ਦਿੱਤਾ ਗਿਆ ਹੈ।
ਆ 230 ਫੁੱਟ ਬੋਰ ਆ ਪਾਣੀ। ਸਾਡੇ ਪਾਣੀ ਡਬਲ ਫਿਲਟਰ ਕਰਕੇ ਤੁਸੀਂ ਪਾਣੀ ਪੀਣਾ, ਜਿਹੜੀ ਵਾਟਰ ਪੰਪ।
ਲੱਗਦਾ ਹੀ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਦਾ ਜਿਹੜਾ ਪਾਣੀ ਸੋਰਸ ਜਿਹਨੇ ਖਰਾਬ ਕੀਤੇ, ਇੰਡਸਟਰੀ ਨੂੰ ਤੇ ਆਪਣੇ ਜਿਹੜੇ ਸਾਡਾ ਉੱਥੇ ਹੈਗਾ ਪ੍ਰਸ਼ਾਸਨ ਹੈ, ਅਸੀਂ ਉਹਨੂੰ ਜ਼ਿੰਮੇਵਾਰ ਸਮਝਦੇ ਹਾਂ। ਇਹ ਇੱਕ ਪਿੰਡ ਦਾ ਪਾਣੀ ਆ, ਬਾਕੀ ਪਿੰਡਾਂ ਦਾ ਪਾਣੀ ਵੀ ਹੈਗਾ ਸਾਡੇ ਕੋਲ ਗੱਡੀ 'ਚ ਪਿਆ।
ਸਾਰੇ ਸਾਰੇ ਇਲਾਕੇ ਦਾ ਤਕਰੀਬਨ ਭਰ ਕੇ ਲਿਆਏ ਆ।
ਸਾਡੇ ਲਾਗੇ ਚਾਰ, ਸਾਡੇ ਪਿੰਡ ਸਾਡੇ ਚਾਰ
ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਵੀ ਭਰ ਕੇ ਲੈ ਕੇ ਆਏ ਆ ਤੇ ਸੈਂਪਲਿੰਗ ਕਰਾਈ ਗਈ ਆ ਪਹਿਲਾਂ, ਉਹਦੀ ਰਿਪੋਰਟਸ ਵੀ ਨਾਲ ਲੱਗੀ ਆ ਵੀ ਜਿਹੜੀ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ।
ਇਹਦੇ ਆਹ ਦਿਖਾ ਉਹ ਆ।
ਖੜ ਕੇ ਖੜ ਕੇ।
ਪੀ ਸਿੰਘ ਆ ਜੀ।
ਹਾਂਜੀ, ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਲੈ ਕੇ ਆਏ?
ਇਹ ਪਿੰਡ ਹਮੀਰਾ, ਨਵੀਂ ਆਬਾਦੀ ਹਮੀਰਾ, ਜਗਜੀਤ ਨਗਰ ਹਮੀਰਾ, ਮੁਰਾਰ, ਇੱਦਾਂ ਆਲੇ ਦੁਆਲੇ ਦੇ ਜਿਹੜੇ ਸਾਰੇ ਪਿੰਡ ਆ, ਇਹ ਉਹਨਾਂ ਦਾ ਪਾਣੀ ਆ। ਅਸੀਂ ਭਰ ਕੇ ਲੈ ਕੇ ਆਏ ਆ। ਬਕਾਇਦਾ ਜਿਹੜਾ ਟਿਊਬਲਾਂ ਦਾ ਪਾਣੀ ਆ, ਉਹਨਾਂ ਦੇ ਉੱਤੇ ਮੋਟਰ ਲਿਖਿਆ ਗਿਆ। ਜਿਹੜੇ ਘਰਾਂ ਦੇ ਸਮਰਸੀਬਲ ਬੋਰ ਆ ਪਾਣੀ ਆ, ਉਹਨਾਂ ਦੇ ਉੱਤੇ ਆ ਲਿਖਿਆ ਗਿਆ 485 ਫੁੱਟ ਦਾ ਪਾਣੀ ਆ ਇਹ ਘਰਾਂ ਦਾ।
ਕੀ ਕਾਰਨ ਹੈ ਪਾਣੀ ਦਾ?
ਕਾਰਨ ਜਿਹੜੀ ਜਗਜੀਤ ਇੰਡਸਟਰੀ ਆ, ਲੰਮੇ ਸਮੇਂ ਤੋਂ ਧਰਤੀ ਹੇਠਾਂ ਬੋਰ ਕੀਤੇ ਆ ਉਹਨੇ।
ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪੰਜਾਬ ਪਾਣੀ ਵਾਲੀ ਧਰਤੀ ਸੀਗੀ, ਕਿਤਾ ਮਿੱਠਾ ਪਾਣੀ ਸੀਗਾ, ਅੱਜ ਸਭ ਤੋਂ ਜ਼ਹਿਰੀਲਾ ਪਾਣੀ ਆ। ਯਾਨੀ ਤੁਸੀਂ ਬਠਿੰਡੇ ਵਿੱਚ ਦੇਖੋ, 5 ਸਾਲ ਦੇ ਜਵਾਕ ਦੇ ਵੀ ਯਾਨੀ ਕਹਿਣ ਦਾ ਭਾਵ ਕੈਂਸਰ ਦੀਆਂ ਬਿਮਾਰੀਆਂ ਹੋਣ ਲੱਗ ਗਈਆਂ, ਕੈਂਸਰ ਦੀਆਂ ਬਿਮਾਰੀਆਂ। ਅੱਜ ਤਾਂ ਲੋਕਾਂ ਨੂੰ ਆ ਬੇਨਤੀ ਕਰਨ ਆਏ ਆ, ਸਰਕਾਰਾਂ ਨੂੰ ਬੇਨਤੀ ਕਰਨ ਆਏ ਆ ਵੀ ਇਹਨੂੰ ਸਾਫ਼ ਕੀਤਾ ਜਾਵੇ। ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਫੈਸਲਾ ਕਰ ਲਓ ਵੀ ਤੁਸੀਂ ਤੜ ਤੜ ਕੇ ਮਰਨਾ ਵਾ ਹਸਪਤਾਲਾਂ ਦੇ ਵਿੱਚ ਜਾਂ ਲੜ ਕੇ ਮਰਨਾ ਵਾ। ਮਰਨ ਮੌਤ ਆਪਣੀ ਪੱਕੀ ਆ, ਯਾਨੀ ਕਹਿਣ ਦਾ ਭਾਵ ਫੈਸਲਾ ਤੁਹਾਡੇ ਹੱਥ ਆ। ਮੈਨੂੰ ਪੱਤਰਕਾਰ ਕਹਿੰਦੇ ਹੁੰਦੇ ਸੀਗੇ ਵੀ ਚਿੜੀਆਂ ਲੜਾਈ ਲੜਦੀਆਂ ਨੇ, ਤੇ ਮੈਂ ਬਹੁਤ ਪਾਪੜ ਵੇਲੇ ਆ, ਯਾਨੀ ਚਿੜੀਆਂ ਲੜਾਈ ਲੜਦੀਆਂ ਨੇ। ਅੱਜ ਚਿੜੀਆਂ ਦੇ ਨਾਲ ਸ਼ੇਰਾਂ ਦੇ ਕਾਫਲੇ ਹੋਣ ਲੱਗ ਗਏ। ਮੈਂ ਲੱਖੇ ਸਿਧਾਣੇ ਵੀਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਆਖਿਆ ਵਾ ਵੀ ਮਿੱਟੀ ਨਾਲ ਬੰਦ ਕਰਾਂਗੇ, ਹੁਣ ਭੱਜੀ ਨਾ ਵੀਰ ਕਰਾ ਟੀਟੂ ਬਾਣੀਆਂ ਨਾਲ ਆ, ਬੈਲੀ ਬਾਣੀਆਂ ਨਾਲ ਆ, ਥਾਪੀ ਮਾਰਦਾ ਪਾਣੀਆਂ ਕਰਾ ਵੀ ਆਪਾਂ ਕੀ ਕਰਨਾ ਵਾ, ਜੇ ਨਾ ਸਾਫ਼ ਕੀਤਾ ਆਪਾਂ ਮਿੱਟੀ ਪਾ ਕੇ ਬੰਦ ਕਰਕੇ ਆਵਾਂਗੇ।
ਐਮਐਲਏ ਗੋਗੀ ਨੇ ਵੀ ਆਪਣੇ ਜਿਹੜੇ ਨੀਂਹ ਪੱਥਰ ਵੀ ਭੰਨਿਆ।
ਸਿਆਸਤ ਕੀਤੀ ਹੈ ਜੀ ਉਹਨੇ, ਉਹਨੂੰ ਨੀਂਹ ਪੱਥਰ ਲਾਉਣ 'ਚ ਵੀ ਕਾਹਲੀ ਸੀ ਤੇ ਤੋੜਨ ਵਿੱਚ ਵੀ ਕਾਹਲੀ ਆ, ਯਾਨੀ ਉਹਨੇ ਹੱਥ ਖੜੇ ਕਰਤੇ ਆ ਗੋਗੀ ਜੀ ਨੇ ਵੀ ਸਾਡੇ ਤੋਂ ਕੁਛ ਕੰਮ ਨਹੀਂ ਹੋਣਾ, ਅਸੀਂ ਐਵੇਂ ਹੀ ਐਮਐਲਏ ਬਣ ਗਏ ਆ। ਉਹਨਾਂ ਨੇ ਹੱਥ ਖੜੇ ਕਰਤੇ ਆ। ਮੈਂ ਤਾਂ ਗੋਗੀ ਵੀਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਅਸਤੀਫਾ ਦੇ ਰੋਸ ਵਜੋਂ, ਅਸੀਂ ਤੇਰੇ ਨਾਲ ਆ, ਐਵੇਂ ਡਰਾਮੇ ਨਾ ਕਰੋ, ਡਰਾਮੇ ਲੋਕਾਂ ਨੇ ਬਥੇਰੇ ਦੇਖ ਲਏ ਤੁਹਾਡੇ।
ਤੇ ਅੱਜ ਜਿਹੜਾ ਸੰਘਰਸ਼ ਤੇ ਪਹੁੰਚੇ ਹੋ, ਕਿੱਦਾਂ ਦਾ ਤੁਹਾਡਾ ਸਾਥ ਹੈਗਾ
ਹਾਂਜੀ,
ਅੱਜ ਜਿਹੜਾ ਤੁਸੀਂ ਲੈ ਕੇ ਪਹੁੰਚੇ ਹੋ, ਕੀ ਕਹਿਣਾ
ਬਸ ਆਹੀ ਗੱਲ ਕਹਿਣਾ ਚਾਹੁੰਦੇ ਆ ਵੀ ਸਾਡੀ ਸਭ ਤੋਂ ਪਹਿਲੀ ਲੋੜ ਵਾਤਾਵਰਨ ਆ, ਬਾਕੀ ਬਾਅਦ ਆ।
ਸੋ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਅੱਜ ਲਗਾਤਾਰ ਜਿਹੜਾ ਇੱਕ ਕਾਲੇ ਪਾਣੀ ਨੂੰ ਲੈ ਕੇ ਮੋਰਚਾ ਕੱਢਿਆ ਗਿਆ, ਤਾਂ ਮੋਰਚੇ ਦੇ ਵਿੱਚ ਉਹਨਾਂ ਨੇ ਕਈ ਜਿਹੜੇ ਸਵਾਲ ਕੀਤੇ ਕਿ ਇੰਡਸਟਰੀ ਵੱਲੋਂ ਇਹਨਾਂ ਤੇ ਜਿਹੜੇ ਜਿਹੜੇ ਇਲਜ਼ਾਮ ਲਗਾਏ ਜਾਂਦੇ ਆ ਕਿ ਜਿਹੜਾ ਪਾਣੀ ਹੈ, ਕਿਸਾਨ ਹੈ ਜਿਹੜਾ ਉਹ ਪਾਣੀ ਦਾ ਲੈਵਲ ਨੂੰ ਘਟਾ ਰਿਹਾ। ਲੇਕਿਨ ਜੇ ਗੱਲ ਕਰੀਏ ਤਾਂ ਇਹਨਾਂ ਵੱਲੋਂ ਜਿਹੜਾ ਉਹਨਾਂ ਦੇ ਇੰਡਸਟਰੀ ਵਾਲਿਆਂ ਤੇ ਆਰੋਪ ਲਗਾਏ ਗਏ ਆ ਕਿ ਜਿਹੜੇ ਇੰਡਸਟਰੀ ਵਾਲੇ ਨੇ ਉਹ ਲਗਾਤਾਰ ਜਿਹੜੇ ਆਪਣੇ ਡੈਂਗ ਦੀ ਗੱਲ ਕਰੀਏ ਤਾਂ ਡੈਂਗ ਦਾ ਜਿਹੜਾ ਪਾਣੀ ਹੈ ਉਹ ਇਸ ਨੂੰ ਦੁਬਾਰਾ ਤੋਂ ਨਹੀਂ ਵਰਤਦੇ, ਬਲਕਿ ਦੁਬਾਰਾ ਦੁਬਾਰਾ ਤੋਂ ਜਿਹੜਾ ਇਸ ਧਰਤੀ ਦੇ ਵਿੱਚੋਂ ਜਿਹੜਾ ਪਾਣੀ ਕੱਢ ਕੇ ਉਸ ਪਾਣੀ ਦੇ ਲੈਵਲ ਨੂੰ ਘਟਾ ਰਹੇ ਨੇ ਤੇ ਇਹਦੇ ਨਾਲ ਨਾਲ ਜਿਹੜਾ ਜਿਹੜਾ ਗੰਦਾ ਜਿਹੜਾ ਨਾਲਾ ਹੈ, ਉਹਨੂੰ ਜਿਹਨੂੰ ਬੁੱਢਾ ਦਰਿਆ ਕਿਹਾ ਜਾਂਦਾ ਸੀ, ਉਸ ਨੂੰ ਗੰਦਾ ਕੀਤਾ ਜਾ ਰਿਹਾ, ਤਾਂ ਜਿਹੜਾ ਉਹਦਾ ਪਾਣੀ ਹੈ ਹੁਣ ਦਰਿਆਵਾਂ ਦੇ ਵਿੱਚ ਸਿੱਟਿਆ ਜਾ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਦੇ ਵੱਲੋਂ ਕੀ ਕਦਮ ਚੱਕਿਆ ਜਾਂਦਾ, ਕਿਉਂਕਿ ਬੀਤੇ ਦਿਨੀ ਜਿਹੜਾ ਐਮਐਲਏ ਗੋਗੀ ਦੇ ਵੱਲੋਂ ਵੀ ਜਿਹੜਾ ਇੱਕ ਆਪਣਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਉਸ ਨੂੰ ਵੀ ਭੰਨ ਦਿੱਤਾ ਗਿਆ ਸੀ, ਕਿਉਂਕਿ ਸਰਕਾਰਾਂ ਉਹਨਾਂ ਦੀ ਨਹੀਂ ਸੁਣ ਰਹੇ ਸੀਗੇ, ਕਿਉਂਕਿ ਜਿਹੜੇ ਉਹਨਾਂ ਦੇ ਵਾਅਦੇ ਕੀਤੇ ਸੀ 800 ਕਰੋੜ ਦੇ ਕਰੀਬ ਜਿਹੜਾ ਪ੍ਰੋਜੈਕਟ ਲਗਾਏ ਗਏ ਸੀ ਪਾਣੀ ਨੂੰ ਸਾਫ਼ ਕਰਨ ਨੂੰ ਲੈ ਕੇ, ਲੇਕਿਨ ਉਹਨਾਂ ਦੀ ਕੋਈ ਵੀ ਜਿਹੜੀ ਗੱਲ ਕਹੀ ਹੋਈ ਸਰਕਾਰਾਂ ਦੀ ਉਹ ਪੂਰੀ ਨਹੀਂ ਕੀਤੀ ਗਈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਹਦੇ ਤੇ ਕੀ ਕਦਮ ਚੱਕਦੀ ਹੈ ਤੇ ਇਹਨਾਂ ਦੇ ਮੋਰਚੇ ਦਾ ਹੁਣ ਕੀ ਅਸਰ ਹੁੰਦਾ। ਲੁਧਿਆਣਾ ਤੋਂ ਕੈਮਰਾਮੈਨ ਦੇ ਨਾਲ ਮੈਂ ਤੁਸ਼ਾਰ ਕਪੂਰ।